ਇਦਾਂ ਓਪਨ ਹੋ ਜਾਂਦੀ ਹੈ ਇਹ, ਇਸ ਤੋਂ ਬਾਅਦ ਐਵੇਂ ਨੇ ਬੰਦ ਹੋ ਜਾਂਦੀ।
ਆਸ ਦਾ ਚਕਲਾ ਵੇਲਣਾ ਬਣ ਗਿਆ।
ਇਹਨੂੰ ਅੱਛਾ ਚੱਕਣਾ ਵੇਲਣਾ ਹੀ ਬਣ ਜਾਂਦਾ। ਆਹ ਦੱਸ ਇਹਦਾ ਸਟਿੰਗ ਦਾ ਕੀ ਰੇਟ ਹੈ? ਦੋ ਸੌ ਰੁਪਏ ਦੀ।
ਸਟ੍ਰਿੰਗ ਦੋ ਸੌ ਰੁਪਏ ਦੀ, ਬੱਲੇ ਬੱਲੇ ਬੱਲੇ।
ਇਹ ਇਹ ਸਿਰਫ ਪਾਕਿਸਤਾਨ 'ਚ ਮਿਲਦਾ ਜੀ ਇਹ, ਸਾਡੇ ਨਹੀਂ ਉੱਧਰ ਮਿਲਦਾ।
ਹਾਂਜੀ। ਨਹੀਂ ਜੀ, ਬੋਸਕੀ ਬਣਦੀ ਸਿਰਫ ਔਰ ਸਿਰਫ ਪਾਕਿਸਤਾਨ।
ਇਹ ਇਹ ਕਿੰਨੇ ਦਾ ਸੂਟ ਬਣਦਾ ਇਹ? ਮੇਰੀ ਗੱਲ ਸੁਣ, ਤੈਨੂੰ ਮੈਂ ਅੱਜ ਵੀ ਕਹਿ ਰਿਹਾ, ਕੁਛ ਲੈ ਜਾ ਘਰ ਵਾਸਤੇ, ਲੈ ਜਾ ਚਾਚੀ ਵਾਸਤੇ, ਚਾਚੀ ਵਾਸਤੇ ਕਹਿ ਰਿਹਾ।
ਲੈ ਕੇ ਜਾਊਂਗਾ ਕੁੜਤਾ ਪਜਾਮਾ। ਚਾਚੀ ਵਾਸਤੇ ਕੁੜਤਾ ਪਜਾਮਾ।
ਉਹ ਘਰ ਜਾ ਕੇ ਮੁੱਕਰਨਾ ਨਹੀਂ, ਮੈਂ ਹਜੇ ਵੀ ਤੈਨੂੰ ਕਹਿੰਦਾ ਲੈ ਜਾ, ਪੈਸੇ ਫੜ ਜੇ ਤੈਨੂੰ ਚਾਹੀਦੇ।
ਨਾ ਜਮਾ ਹੀ
ਫੜ। ਇੱਕ ਹੈਗੀ ਆ ਪਾਕਿਸਤਾਨੀ, ਇੱਕ ਹੈਗੀ ਆ ਬਡਾਲੀ ਟਾਈਪ।
ਬਡਾਲੀ ਬਡਾਲੀ
ਅਸੀਂ ਸੌਦਾ ਮਾਰਿਆ ਪੰਜ ਬੋਸਕੀਆਂ ਦਾ,
ਹਾਂ, ਚਾਰ ਦਾ
ਲੈ ਲੋ ਯਾਰ, ਕੀ ਗੱਲ।
ਹੁਣ ਬਹੁਤ ਜਾਇਜ਼ ਆ।
ਚਾਰ ਚਾਰ ਨਵਜੋਤ ਸਿੱਧੂ ਲੈ ਕੇ ਗਿਆ ਤਾ ਨਾ, ਉਹਨੇ ਲਈ ਵੀ ਹੁੰਦੀ ਆ ਹਰ ਟਾਈਮ।
ਉਹ ਨਵਜੋਤ ਸਿੱਧੂ ਹਰ ਵਕਤ ਪਾਈ ਇਹ।
ਉਹਦੇ ਉਹਦੇ ਪਾਈ ਵੀ ਹੁੰਦੀ ਹੈ ਕਣਕ।
ਫਿਰ ਤੂੰ ਤਾਂ ਸਿਆਸਤ 'ਚ ਜਾਏਂਗਾ ਯਾਰ ਇਹ ਹਿਸਾਬ ਨਾਲ, ਫਿਰ ਤੂੰ ਤਾਂ ਨਹੀਂ ਕੰਮ ਕਰਕੇ ਤੈਨੂੰ ਦੱਸਾਂ। ਲਓ ਜੀ, ਦੋ ਚੀਜ਼ਾਂ ਹੋਰ। ਇਹਨਾਂ ਨੂੰ ਕੀ ਕਹਿੰਦੇ ਨੇ ਸ਼ਾਹ ਜੀ ਇਹਨਾਂ ਨੂੰ?
Dry fruit basket, basket tray
Dry fruit basket. ਕਿਵੇਂ ਓਪਨ ਹੁੰਦੀ ਹੈ? ਸਾਨੂੰ ਖੋਲ ਕੇ ਓਪਨ ਕਰਕੇ ਦਿਖਾਓ ਇੱਕ ਵਾਰ ਇਹ। ਸਾਨੂੰ ਹੁਣ ਤਿੰਨ ਥ੍ਰੀ ਰੋ ਵਾਲੀ ਦਿੱਤੀ ਹੈ, ਫੋਰ ਵਾਲੀ ਦਿੱਤੀ ਹੈ?
three three ਵਾਲੀ ਥ੍ਰੀ।
ਤੂੰ ਫੋਰ ਵਾਲੀ ਫੇਰ ਰੱਖ ਗਿਆ ਤੂੰ। ਗੱਲ ਕਰੀਏ ਲੋਇਨ ਦਾ, ਇਹਦਾ ਕੀ ਰੇਟ ਹੈ ਜੀ?
ਇਹ ਵਾਲਾ ਵੀ ਇਹ ਆ ਬਾਰਾਂ ਸੌ ਇੰਡੀਆ ਦਾ,
ਹਾਂਜੀ, ਇੰਡੀਆ ਦਾ ਤੇ ਪਾਕਿਸਤਾਨ ਦਾ?
ਪਾਕਿਸਤਾਨੀ ਤੇਤੀ ਸੌ ਸੱਠ।
ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਪਾਕਿਸਤਾਨ ਆਏ ਹੋਏ ਆ ਜੀ, ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਤੇ ਮੱਥਾ ਟੇਕ ਕੇ ਆਏ, ਦਰਸ਼ਨ ਦੀਦਾਰੇ ਕਰਕੇ ਆਏ ਜੀ ਦਰਬਾਰ ਸਾਹਿਬ ਦੇ। ਤੇ ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਆਪਾਂ ਸਾਰੀ ਮਾਰਕੀਟ ਘੁਮਾਉਣੇ ਆ ਤੇ ਦਿਖਾਉਣੇ ਆ ਕੀ ਕੁਛ ਇੱਥੇ ਮਾਰਕੀਟ ਦੇ ਵਿੱਚ ਤੇ ਕੀ ਇੱਥੋਂ ਦਾ ਰੇਟ ਰੂਟ ਹੈ ਹਨਾ, ਕਿਵੇਂ ਸਿਸਟਮ ਹੈ, ਕੀ ਹਿਸਾਬ ਕਿਤਾਬ ਹੈ, ਕਿਹੜੀ ਕਿਹੜੀਆਂ ਇੱਥੇ ਸ਼ਾਪ ਵਗੈਰਾ ਹੈਗੀਆਂ ਨੇ ਸਾਰੀਆਂ। ਤੇ ਆਜੋ ਕਰਦੇ ਹਾਂ ਸ਼ੁਰੂਆਤ ਫਿਰ ਆਪਾਂ। ਹੂੰ ਕਰਤਾਰਪੁਰ ਕੀ ਹਾਲ ਚਾਲ ਹੈ ਜੀ? ਠੀਕ ਠਾਕ।
ਹਾਂਜੀ, ਠੀਕ ਠਾਕ ਵੀਰ ਜੀ, ਵਧੀਆ।
ਬਹੁਤ ਗਰਮੀ ਹੋਈ ਪਈ ਹੈ।
ਹਾਂਜੀ ਭਾਜੀ, ਹਰ ਪਾਸੇ ਹੀ ਹੈ।
ਬਿਲਕੁਲ ਜੀ। ਕੀ ਕੀ ਆਈਟਮਾਂ ਨੇ, ਕੀ ਸਮਾਨ, ਇਹਦੇ ਰੇਟ ਰੂਟ ਕੀ ਹੈ ਜੀ?
ਸਾਡੇ ਕੋਲ ਭਾਜੀ ਕਰਤਾਰਪੁਰ ਸਾਹਿਬ ਸਵੀਨੀਅਰ ਦੇ ਵਿੱਚ ਹਰ ਚੀਜ਼, ਹਰ ਆਈਟਮ ਮੌਜੂਦ ਆ।
ਠੀਕ ਹੈ ਜੀ।
ਹੈਂਡਮੇਡ ਵੀ ਆ, ਸੁਵੀਨੀਅਰ ਵੀ ਆ।
ਅੱਛਾ, ਜਿੰਨਾ ਮਤਲਬ ਪਿੱਛੇ ਉਹ ਸਾਰਾ ਹੈਂਡਮੇਡ ਹੈ ਜ਼ਿਆਦਾਤਰ?
ਹਾਂਜੀ, ਸੁਵੀਨੀਅਰ ਦਰਬਾਰ ਸਾਹਿਬ ਦਾ ਨਾ ਸਾਰਾ, ਦਰਬਾਰ ਸਾਹਿਬ ਦਾ, ਕਰਤਾਰਪੁਰ ਸਾਹਿਬ ਦਾ।
ਅੱਛਾ, ਦਰਬਾਰ ਸਾਹਿਬ, ਕਰਤਾਰਪੁਰ ਸਾਹਿਬ ਦਾ ਜੀ।
ਉਸ ਤੋਂ ਬਾਅਦ ਹੈਂਡਮੇਡ ਵੁਡਨ ਹੈ, ਕਾਫੀ ਚੀਜ਼ਾਂ ਨੇ ਸਾਡੇ ਕੋਲ, ਤੁਸੀਂ ਅੰਦਰ ਆ ਕੇ ਵੇਖੋ, ਵਿਖਾਓ।
ਅੱਛਾ, ਕਾਫੀ ਚੀਜ਼ਾਂ ਨੇ ਜੀ। ਇਹ ਜ਼ਿਆਦਾਤਰ ਜਿੰਨੀਆਂ ਵੀ ਚੀਜ਼ਾਂ ਨੇ ਸਾਰੀਆਂ ਹੈਂਡਮੇਡ ਨੇ ਜੀ।
ਹਾਂਜੀ,
ਠੀਕ ਹੈ ਜੀ। ਆਪਾਂ ਇਹਨਾਂ ਦੀ ਊਂ ਵੈਸੇ ਨਾਰਮਲ ਗੱਲ ਕਰੀਏ ਲੋਇਨ ਦਾ, ਇਹਦਾ ਕੀ ਰੇਟ ਹੈ ਜੀ?
ਇਹ ਵਾਲਾ ਵੀ ਇਹ ਆ ਬਾਰਾਂ ਸੌ ਇੰਡੀਆ ਦਾ,
ਹਾਂਜੀ, ਇੰਡੀਆ ਦਾ ਤੇ ਪਾਕਿਸਤਾਨ ਦਾ?
ਪਾਕਿਸਤਾਨੀ ਤੇਤੀ ਸੌ ਸੱਠ।
ਤੇਤੀ ਸੌ ਸੱਠ ਰੁਪਏ ਦਾ। ਵਿੱਚੋਂ ਕੁਝ ਹੋ ਜਾਂਦਾ ਡਿਸਕਾਊਂਟ ਜਾਂ?
ਉਹ ਕਰ ਦਿੰਦੇ ਕੋਈ ਨਹੀਂ, ਉਹ ਤਾਂ ਫਿਰ ਹੁੰਦਾ ਹੀ ਆ, ਕਿਉਂਕਿ ਸਾਰੇ BARGAINING ਕਰਦੇ ਨੇ ਫਿਰ ਅਚਾਰ ਤੇ ਫਿਰ ਅਸੀਂ ਵੀ ਫਿਕਸ ਰੇਟ ਨਹੀਂ ਰੱਖ ਸਕਦੇ।
ਅੱਛਾ, ਕਰ ਦਿੰਦੇ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। BARGAINING ਤੇ ਜੀ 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 ਬਿਲਕੁਲ ਜੀ।
ਇਹਦੇ ਚ ਇਹ ਸਿਰਫ ਪਾਕਿਸਤਾਨ ਚ ਮਿਲਦਾ ਜੀ ਇਹ?
ਹਾਂਜੀ।
ਸਾਡੇ ਨਹੀਂ ਉੱਧਰ ਮਿਲਦਾ?
ਨਹੀਂ ਜੀ, ਬੋਸਕੀ ਬਣਦੀ ਸਿਰਫ ਔਰ ਸਿਰਫ ਪਾਕਿਸਤਾਨੀ।
ਇਹ ਇਹ ਕਿੰਨੇ ਦਾ ਸੂਟ ਬਣਦਾ ਇਹ?
ਇੰਡੀਅਨ ਛੇ ਸੌ, ਪਾਕਿਸਤਾਨੀ ਸਤਾਰਾਂ ਸੌ ਦਾ।
ਸਤਾਰਾਂ ਸੌ ਦਾ।
ਇੰਡੀਅਨ ਛੇ ਸੌ, ਪਾਕਿਸਤਾਨ ਛੇ ਸੌ ਰੁਪਏ ਦਾ ਸੂਟ।
ਇਹਦੇ ਵਿੱਚ ਇਹ ਕਲਰ ਨੇ।
ਛੇ ਸੌ ਦਾ ਪੂਰਾ ਕੱਟ ਕੇ ਦੇਣਗੇ ਪੂਰਾ ਸੂਟ।
ਸੁਗਾਤ ਕਪੜਾ ਵੀਰ ਜੀ ਸਿਰਫ ਪਾਕਿਸਤਾਨ 'ਚ ਤਿਆਰ ਹੁੰਦਾ ਹੈ।
ਸਾਰਾ ਜੀ।
ਪੂਰਾ ਵੀਰ ਲੈ ਕੇ ਜਾ ਰਹੇ ਨੇ ਪੰਜ ਸੌ। ਸ਼ਾਲ
ਤੇ ਇੱਧਰ ਲੇਡੀ ਸੂਟ ਲੱਗੇ ਹੋਏ ਨੇ ਜੀ। ਇਹ ਵੀ ਟੋਟਲੀ ਮਤਲਬ ਇਹਨਾਂ ਦਾ ਕੀ ਕੀ ਨਾਮ ਤੁਸੀਂ ਦਿੰਦੇ ਹੋ ਇਹਨਾਂ ਦਾ, ਸੂਟਾਂ ਦਾ?
ਜੀ, ਲਾਉਨ ਕਾਟਨ, ਦਨਕ ਔਰ ਬਰੀਜ਼ਾ।
ਦਨਕ, ਬਰੀਜ਼ਾ।
ਇਹਨੂੰ ਤੁਹਾਡੇ ਉਧਰ ਜਾਰਜਟ ਵੀ ਕਿਹਾ ਜਾਂਦਾ ਜੀ।
ਚੱਕ ਚੁੰਨੀ ਬਣਾ, ਚੁੰਨੀ ਬਣਾਦਾ ਚੁੰਨੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਸਾਰੇ ਜਿੰਨੇ ਵੀ ਕੁੜਤੇ ਪਜਾਮੇ ਨੇ, ਇਹ ਬੋਸਕੀ ਦੇ ਵਿੱਚ ਨੇ?
ਇਹ ਵੀ ਜੀ ਬੋਸਕੀ ਹੈ।
ਬੋਸਕੀ ਦੇ ਉਹ ਵਾਲੇ ਵੀ?
ਮਰੀਅਮ ਨਵਾਜ਼ ਸਾਰੇ ਇਹਦੇ ਵਿੱਚ ਕਲਰ ਨੇ ਬੋਸਕੀ ਦੇ।
ਅੱਛਾ,
ਮਰੀਅਮ ਨਵਾਜ਼
ਇਹ ਗ੍ਰੀਸ ਬੋਸਕੀ ਦੇ ਕਲਰ ਨੇ।
ਠੀਕ ਹੈ। ਅੱਛਾ,
ਪਾਕਿਸਤਾਨ ਦੀ ਚੀਫ ਮਿਨਿਸਟਰ ਆਈ ਸੀ ਬਾਬੇ ਦੇ ਖੇਤ
ਆ ਦੇਖੋ ਤੋੜਾ ਵੀ ਅਸਲੇ ਨਵਜੋਤ ਸਿੱਧੂ ਲੈ ਕੇ ਗਿਆ ਤਾਂ ਨਾ, ਉਹਨੇ ਲਾਈ ਵੀ ਹੁੰਦੀ ਆ ਹਰ ਟਾਈਮ।
ਇਹ ਸ਼ਾਲ ਹੈ ਜੀ। ਨਵਜੋਤ ਸਿੰਘ ਹਰ ਵਕਤ ਪਾਈ ਰਹਿੰਦਾ ਗਲੇ।
ਉਹ ਉਹ- ਉਹਦੇ ਉਹਦੇ ਪਾਈ ਵੀ ਹੁੰਦੀ ਹੈ ਗਲ 'ਚ।
ਇਹ ਫਿਰ ਤੂੰ ਤਾਂ ਸਿਆਸਤ 'ਚ ਜਾਏਂਗਾ ਯਾਰ ਇਹ ਹਿਸਾਬ ਨਾਲ, ਫਿਰ ਤੂੰ ਤਾਂ ਨਹੀਂ ਕੰਮ ਕਰਕੇ ਤੈਨੂੰ
ਫੇਰ ਫੇਰ ਤਾਂ ਕੁੱਤਾ
ਫਿਰ ਇਹਨੂੰ ਪਾਰਟੀਆਂ ਕਈ ਬਦਲਣੀਆਂ ਪੈਣੀਆਂ ਯਾਰ।
ਦੱਸਾਂ। ਫਿਰ ਬਾਈ ਚਾਂਸ ਤੇਰੇ ਆਹ ਪਾਇਆ ਹੋਇਆ ਉਧਰ ਤੈਨੂੰ ਕਹਿ ਦੀ ਕਿਉਂਕਿ ਚੱਕ ਰੇ ਵਾਲੀ ਝੋਲੀ ਹੋਵੇ, ਫਿਰ ਤਾਂ ਬਹੁਤ ਔਖਾ ਹੋ ਜਾਣਾ ਯਾਰ।
ਪਾਲਟੀਆਂ ਕਰਦੇ ਆ।
ਹਾਂ, ਲੈਨੇ ਕੁੜਤਾ ਪਜਾਮਾ। ਇੱਕ ਵਾਰ ਮਾਰਕੀਟ ਤੱਕ ਘੁੰਮੀਏ ਪਹਿਲਾਂ ਆਪਾਂ।
ਲੰਨੇ ਆ, ਗਰਮੀ ਬਹੁਤ ਆ, ਮੈਂ ਦਾਲੇ ਲੈ ਲੈਂਦਾ।
ਡਾਲੇ ਲੈ ਤੇ ਬਹੁਤ ਤਰ੍ਹਾਂ ਦੇ ਕੁੜਤੇ ਪਜਾਮੇ ਨੇ ਜੀ। ਲੈ ਕੇ ਜਾਣੇ ਆ? ਹਾਂ ਹਾਂ, ਲੈ ਕੇ ਜਾਵਾਂਗੇ, ਚਿੰਤਾ ਨਾ ਕਰ। ਮੁੱਕਰਦੇ ਨਹੀਂ ਯਾਰ, ਆਪਾਂ ਵੀਡੀਓ 'ਚ ਕਹਿ ਰਹੇ ਹਾਂ ਲੈ ਕੇ ਜਾਵਾਂਗੇ।
ਵੀਡੀਓ ਮੇਰੇ ਵੀਰ ਨੇ ਮੇਰੀ ਵੇਖੀ ਹੈ।
ਹਾਂਜੀ ਹਾਂ।
ਇਹ ਲਓ ਚਾਰੇ ਵੀਰ, ਵੀਡੀਓ ਬਣ ਰਹੀ ਹੈ ਤੇ ਹੋਰ ਮਾਨਦਾ।
ਹੂੰ, ਵੀਡੀਓ ਬਣ ਰਹੀ ਹੈ। ਹਲੇ ਮੈਂ ਜਿੱਦਣ ਜਦ ਲੈਣ ਆਉਂਗਾ, ਹੁਣ ਆਉਣਾ ਮੈਂ ਘੁੰਮ ਕੇ ਮਾਰਕੀਟ, ਹਲੇ ਤਾਂ ਰੇਟ ਜ਼ਿਆਦਾ ਦੱਸ ਰਹੇ ਆ ਤੁਸੀਂ।
ਅੱਛਾ, ਮੈਂ ਕਹਿ ਨਹੀਂ ਰਿਹਾ ਕਿ ਤੁਹਾਡਾ ਮਾਨਦਾਨ, ਮੈਂ ਵੀਰ ਜੀ ਕਹਿ ਰਿਹਾ ਕਿ ਮਾਨਦਾਨ ਕਰ ਲਾਂਗੇ।
ਹਲੇ ਮੈਂ ਦੇਖਦਾ ਪਹਿਲਾਂ ਕਿੰਨਾ ਮਾਣ ਤਾਣ ਕਰਦੇ ਆ।
ਹੋਰ ਦੱਸੋ,
ਠੀਕ ਹੈ, ਲੈ ਕੇ ਜਾਵਾਂਗੇ ਚਾਰ ਪੰਜ ਸੂਟ, ਚਾਰ ਪੰਜ ਸੂਟ ਲੈ ਕੇ ਜਾਂਦੇ ਹਾਂ।
ਮਾਯੂਸ ਨਹੀਂ ਕਰਾਂਗੇ। ਕਿਤੇ ਲਾਮੋ ਚੈਨਲ ਨਾ ਲੈ ਲਿਓ, ਲੈ ਕੇ ਜਾਇਓ।
ਹੂੰ, ਲੈ ਕੇ ਜਾਵਾਂ
ਪਾਕਿਸਤਾਨੀ ਬੋਸਕੀ ਹੈ ਸਾਡੇ ਕੋਲ, ਪੰਜਾਬੀ ਕਲਾਥ ਹੈ, ਉਹ ਪੰਜਾਬੀ ਖੁੱਸਾ ਸਾਹਮਣੇ ਸਾਡਾ,
ਜੀ। ਜੀ ਜੀ,
ਬੱਲੇ ਬੱਲੇ
ਇਹ
ਠੀਕ ਹੈ।
ਬੱਲੇ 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 ਬੱਲੇ।
ਪੰਜਾਬੀ ਕਲਾਥ।
ਲੇਡੀਜ਼ ਕੀ ਕੁਛ ਹੈ? ਕਿੰਨੇ ਤੇ ਸਟਾਰਟਿੰਗ ਹੁੰਦੀ ਹੈ ਲੇਡੀਜ਼ ਤੁਹਾਡੇ ਤੋਂ?
ਲੇਡੀ ਚ ਲਾਉਨ, ਕਾਟਨ, ਜਾਰਜੈਟ, ਬਰੀਜ਼ਾ,
ਵੀਹ ਵੀਹ ਰੁਪਏ ਦੀ
ਹੂੰ,
ਧਨਕ,
ਪਿੰਡ ਚਾਲੀ ਦੀ
ਦਨਕ,
ਸਾਰੀਆਂ ਵੈਰਾਈਟੀਆਂ ਨੇ।
ਮਿਲਦੀ ਕਿੰਨੇ ਦੀ?
ਸਾਰੀਆਂ ਵੈਰਾਈਟੀਆਂ ਨੇ, ਕਲਰ ਸਭ ਤਰ੍ਹਾਂ ਦੇ ਮਿਲ ਜਾਣਗੇ।
ਹਾਂਜੀ, ਸਭ ਅੱਠ ਅੱਠ ਕਲਰ ਨੇ। ਇਹ ਸੂਟ ਲੱਗਾ ਨਾ, ਇਹਦੇ ਚ ਅੱਠ ਰੰਗ ਨੇ।
ਹਾਂ,
ਦੋ ਸੌ ਰੁਪਿਆ
ਅੱਛਾ ਅੱਛਾ,
ਇਹ ਲੱਗਾ, ਇਹਦੇ ਚ ਅੱਠ ਰੰਗ ਨੇ। ਹਰ ਡਿਜ਼ਾਈਨ 'ਚ ਸੱਤ ਸੱਤ ਅੱਠ ਅੱਠ ਰੰਗ ਨੇ।
ਅੱਠ ਅੱਠ ਰੰਗ ਹੈਗੇ ਨੇ।
ਹਾਂਜੀ, ਤੇ ਪੂਰੇ ਮਾਨਦਾਨ ਨਾਲ ਵੀਰਾਂ ਨੂੰ, ਜਿਹੜਾ ਸਾਡਾ ਪੱਕਾ ਕਸਟਮਰ ਬਣਦਾ ਨਾ, ਉਹਨੂੰ ਅਸੀਂ ਖਸੂਸੀ ਡਿਸਕਾਊਂਟ ਦਿੰਦੇ
ਹੂੰ, ਠੀਕ ਹੈ
ਵੀਰੇ ਜ਼ਿਆਦਾ ਮਹਿੰਗੀ ਦਿੰਦੇ ਆ ਯਾਰ, ਨੱਬੇ ਰੁਪਏ ਦੀ।
ਹਾਂ। ਹਾਂਜੀ, ਤੇ ਸਾਡੇ ਯਾਰ ਨੇ ਬਣੇ ਨੇ ਯੂਕੇ ਕੈਨੇਡਾ ਤੋਂ ਵੀਰ, ਪੱਕੇ ਗਾਹਕ ਨੇ, ਵੀਹ ਵੀਹ ਵਾਰੀ ਆਏ ਨੇ।
ਜੀ। ਪੱਕੇ ਨੇ, ਆਉਂਦੇ ਨੇ ਜੀ, ਅਸੀਂ ਆਉਂਦੇ ਰਹਾਂਗੇ ਜੀ, ਹੁਣ ਆਉਂਦੇ ਰਹਾਂਗੇ,
ਤੁਸੀਂ ਪਹਿਲੀ ਦਫਾ ਆਏ ਹੋ ਤਕਰੀਬਨ ਮੇਰਾ ਖਿਆਲ ਹੈ। ਹਾਂ, ਵੀਹ ਦਿਨ ਬਾਅਦ ਐਪਲੀਕੇਸ਼ਨ ਦੇ ਸਕਦੇ ਹੋ, ਦੁਬਾਰਾ ਤੁਸੀਂ ਆ
ਦੁਬਾਰਾ ਆ ਸਕਦੇ ਹਾਂ ਜੀ। ਜੀ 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 ਜੀ,
ਇੰਡੀਆ ਨਹੀਂ ਹੁੰਦਾ ਇੰਡੀਆ।
ਤੇ ਆ ਜਾਓ ਫਿਰ ਅੰਦਰ, ਬਿਸਮਿੱਲਾ ਕਰੀਏ ਫਿਰ।
ਆਉਂਦੇ ਆ ਜੀ ਇੱਕ ਵਾਰ। ਹਾਂਜੀ ਹਾਂ, ਮਾਰਕੀਟ ਕਮਾ ਨਹੀਂ ਆ ਗਏ, ਕੁਛ ਨਹੀਂ ਹੁੰਦਾ।
ਇੱਥੋਂ ਤੁਹਾਨੂੰ ਠੰਡਾ ਪਾਣੀ ਪਿਲਾਉਂਦੇ ਨਾਲੇ।
ਆਹ ਦੱਸ ਇਹਦਾ ਸਟਿੰਗ ਦਾ ਕੀ ਰੇਟ ਹੈ? ਦੋ ਸੌ ਰੁਪਏ ਦੀ।
ਸਟਿੰਗ ਦਸ ਰੁਪਏ ਦੀ, ਬੱਲੇ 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 ਬੱਲੇ। ਘੱਟੋ ਘੱਟ ਆਪਣੇ ਵੀਹ ਰੁਪਏ ਦੀ ਮਿਲ ਜਾਂਦੀ ਹੈ।
ਫਿਰ ਹੁਣ ਤੂੰ ਇੰਡੀਆ ਜਾ ਕੇ ਪੀ, ਉਰੇ ਨਾ ਪੀ, ਚੱਲ ਉਧਰ ਅਸੀਂ ਪੀ ਕੇ ਆਉਨੇ ਆ
ਹੂੰ ਬਾਹਰ ਸੱਠਾਂ ਦੀ ਹੈ।
ਇੱਥੋਂ। ਅੱਛਾ, ਪਾਕਿਸਤਾਨ ਚੋਂ।
ਜਾਏ ਜਾਂਦਾ ਬਾਈ ਬਾਹਰ ਜਾਏਗੀ।
ਲੈ ਫਿਰ ਉੱਥੇ ਤੇ ਪੀ ਆਉਂਦੇ ਆ।
ਫਿਰ ਮੋਟਰਸਾਈਕਲ ਚੱਕ ਕੇ ਚੱਲ ਚੱਲੀਏ ਉੱਥੇ।
ਬਾਈ, ਮੁੜ ਕੇ ਸਾਨੂੰ ਨਹੀਂ ਆਉਣ ਦੇਣਾ, ਇੱਧਰ ਹੀ ਰੱਖ ਲੈਣਾ।
ਲੈ ਦੇ ਦੇ ਯਾਰ ਆਹ ਛੋਟੀ ਛੋਟੀ ਬੋਤਲਾਂ ਦੇ ਦੇ।
ਕਿੰਨੀਆਂ ਕੁ ਨਹੀਂ ਇਹਨਾਂ ਫਿਰ ਤਾਂ ਖਾਸੇ ਬਣਦੇ ਨੇ ਤੇਰੇ ਕਿੰਨੀ ਉਹ ਫਿਰ ਤਾਂ ਤੇਰੇ ਕਿੰਨੀ
ਪੰਜ ਦੇ ਆ, ਪੰਜ ਪਲਾਈਆਂ, ਹਜ਼ਾਰ ਰੁਪਇਆ ਲੈ ਲਿਆ।
ਆ ਫੜ, ਮੈਂ ਟੇਸਟ ਦੇਖਾਂ ਮਾੜਾ, ਚੈੱਕ ਕਰਾਂ।
ਪੁਦੀਨਾ ਹੈ,
ਇਹ ਪੁਦੀਨਾ
ਇਹ ਪੁਦੀਨੇ ਵਾਲਾ, ਇਹ ਪੁਦੀਨੇ ਵਾਲਾ
ਪੁਦੀਨਾ ਹੈ।
ਕਿਵੇਂ ਲੱਗੀ?
ਆਹ ਦੇ ਕਿਵੇਂ ਕਰਦਾ ਮੂੰਹ।
ਨਹੀਂ, ਇਹ ਇਹ ਜ਼ਿਆਦਾ ਟੇਸਟੀ ਹੋਊਗੀ ਆਪਣੇ ਨਾਲੋਂ। ਮੈਂ ਵੀਡੀਓ ਬਹੁਤ ਦੇਖੀ ਨੇ ਇਹਦੀ।
ਨਹੀਂ,
ਇਹ ਤਾਂ ਕਹੀ ਜੀ ਆ, ਇਹ ਜਿਹਾ ਪੁਦੀਨੇ ਦਾ ਜਮਾ ਟੇਸਟ ਦੱਸਾਂ ਕਿੱਥੇ ਆਉਂਦਾ? ਜਿਹੜੇ ਉਹ ਟੈਂਪੂ 'ਚ ਨਹੀਂ ਫਿਰਦੇ ਹੁੰਦੇ ਸੁੱਡੇ ਵਾਲੇ, ਆਪਣੇ ਦਸ ਰੁਪਏ ਦਾ ਗਲਾਸ ਦਿੰਦੇ ਆ, ਉਹੀ ਟੇਸਟ ਆ ਸਮਾਂ।
ਹਾਂ, ਫਿਰ ਇੱਥੇ ਢਾਈ ਸੌ ਰੁਪਏ ਦਾ ਆਇਆ,
ਹਾਂ, ਸਵਾਦ ਆਇਆ ਕਿ ਕਿਤੇ
ਢਾਈ ਸੌ ਰੁਪਏ ਦਾ।
ਇਹਨੂੰ ਨਹੀਂ, ਇਹਨੂੰ ਨਹੀਂ ਆ ਫੜੀ ਮੈਨੂੰ, ਮੈਂ ਵੀ ਕੋਕ ਪੀ ਕੇ ਦਿਖਾ ਦਵਾਂ ਤੁਹਾਨੂੰ।
ਨਹੀਂ, ਮੈਂ ਤਾਂ ਮੈਂ ਝੂਠ ਨਹੀਂ ਬੋਲਣਾ।
ਫੜ
ਤੁਹਾਡੇ ਤੋਂ ਇਲਾਵਾ ਜਿਹੜੇ ਵੀ ਆ ਕੇ ਮੈਨੂੰ ਸਿੱਧੀ ਗੱਲ ਦੱਸਣਗੇ, ਐਵੇਂ ਇੱਜ਼ਤ ਨਾਲ। ਇੱਥੇ ਖਰਚੇ ਇੰਨੇ ਕੁ ਨਾ, ਇਹ ਵੀ ਬਹੁਤ ਘੱਟ ਲੱਗਦੇ ਮੇਰੇ ਹਿਸਾਬ ਨਾਲ।
ਇਹਦਾ ਨਹੀਂ ਲੈ ਕੇ ਜਾਣੀ।
ਫਰਿੱਜ ਖਰਾਬ ਹੋ ਗਿਆ, ਦੋ ਤਿੰਨ ਲੱਖ ਦੇ ਵਿੱਚ ਸਮਾਨ ਹੀ ਜ਼ਾਇਆ ਹੋ ਗਿਆ ਤੁਹਾਡਾ। ਕਹਿਣ ਵਾਲਾ ਕੋਈ ਨਹੀਂ।
ਚੱਲ ਫਰਿੱਜ ਤਾਂ ਸਾਡੇ ਵੀ ਹੁੰਨੇ ਆ ਉੱਥੇ।
ਨਹੀਂ, ਮਤਲਬ ਬਿਜਲੀ ਘੱਟ ਹੁੰਦੀ ਹੋਇਆ।
ਨਹੀਂ, ਬਿਲਕੁਲ ਬਿਲਕੁਲ, ਸ਼ੁਕਰੀਆ ਜੀ, ਧੰਨਵਾਦ ਤੁਹਾਡਾ।
ਚੱਲ ਠੀਕ ਆ ਬਾਈ।
ਤੋਂ ਪਾਕਿਸਤਾਨੀ।
ਬਾਈ ਨੇ ਨਾ ਵਧੀਆ ਪੱਖੇ ਲਾਏ ਸਾਨੂੰ ਜੁੱਤੀਆਂ ਪਾ ਪਾ ਦੇ।
ਆਜੋ ਜੁੱਤੀ ਕੀ ਕਹਿ ਜੀ, ਵਧੀਆ। ਉਧਰ ਕਹਿੰਦਾ ਬਾਈ ਨੇ ਪੱਖੇ ਲੈ ਪਏ, ਜੁੱਤੀਆਂ ਵੀ ਦਿਖਾਉਣੇ ਆਪਾਂ ਤੁਹਾਨੂੰ ਤੇ ਨਾਲੇ ਪੱਖੇ 'ਚ ਆਨੰਦ ਮਾਣਦੇ ਆ।
ਪਤਾ ਕਿਆ ਹੈ, ਉਹ ਬਾਈ ਦੀ ਗੱਲ ਸੱਚੀ ਆ।
ਆਜੋ।
ਉਹ ਕਹਿੰਦਾ ਬਾਹਰੋਂ ਸੱਠ ਰੁਪਏ ਦੀ ਆ ਹੈ, ਮਤਲਬ ਆਪਣੇ ਵੀਹ ਰੁਪਏ ਦੀ ਉਹ ਬਣੀ ਇੰਡੀਆ ਦੇ ਹਿਸਾਬ ਨਾਲ।
ਹਾਂ, ਉਰੇ ਮਹਿੰਗੀ ਅੰਦਰ ਆ ਕੇ।
ਉਰੇ ਮਹਿੰਗੀ ਅੰਦਰ।
ਉਹ ਆਪਣੇ ਉਹੀ ਜਿਵੇਂ ਮੋਲ ਚ ਆ ਕੇ ਮਹਿੰਗਾ ਹੋ ਜਾਂਦਾ ਸਮਾਨ।
ਉਰੇ ਕਹਿੰਦਾ ਸਾਨੂੰ ਡਬਲ ਟ੍ਰਿਪਲ ਸਮਾਨ।
ਫਿਲਮ ਦੇਖਣ ਜਾਂਦੇ ਆ ਯਾਰ, ਕਿੰਨਾ ਕੁ
ਕਰਿਆ ਵਾ ਉਹਨਾਂ ਨੇ ਵੀ ਮੈਂ- ਲੈਣੀ ਤਾਂ
ਉਹ ਕਹਿੰਦਾ ਸਮਾਨ ਟ੍ਰਿਪਲ।
ਉਹ ਯਾਰ ਹੁਣ ਉਹੀ ਦਸ ਰੁਪਏ ਦੇ ਬਾਹਰ ਪੌਪਕੌਰਨ ਮਿਲ ਜਾਂਦੇ, ਅੰਦਰ ਜਾ ਕੇ ਦੋ ਸੌ ਰੁਪਏ ਦੇ ਹੋ ਜਾਂਦੇ ਆ।
ਉਹ ਕਹਿੰਦਾ ਵੀ ਗੱਲ ਇਹਦੀ ਠੀਕ ਹੈ, ਕਹਿੰਦਾ ਹੈ ਇੰਡੀਅਨ ਵਾਲਾ ਹੀ ਰੇਟ ਆ।
ਪੱਕੀ ਗੱਲ ਆ, ਪੱਕੀ ਗੱਲ ਆ।
ਸੱਠ ਰੁਪਏ ਦੀ, ਸੱਠ ਰੁਪਏ ਦੀ ਮਿਲਦੀ ਹੈ ਕਹਿੰਦਾ ਪਾਕਿਸਤਾਨ ਬਾਹਰੋਂ।
ਲੈ ਬਈ ਫਿਰ ਆਪਾਂ ਤਾਂ ਅਮੀਰ ਹੋ ਗਏ।
ਲੈ ਦਿਖਾ ਦੇ ਜੁੱਤੀਆਂ,
ਬਾਈ ਜੁੱਤੀਆਂ ਦਿਖਾ ਬਾਈ ਦੀ ਦੁਕਾਨ ਤੇ ਕੀ ਹਾਲ ਆ ਵੀਰ?
ਨਾ ਨਾ, ਆਹ ਚੱਕ ਲਓ ਬੈਗ ਆਪਣਾ, ਭੁੱਲਿਓ ਨਾ ਬਾਈ ਜਾਂਦੇ।
ਦਿਖਾ ਦੇ ਕਿਰਾਂ ਸਾਰੀਆਂ ਜੁੱਤੀਆਂ ਬਾਈ।
ਵੀਰੇ ਜ਼ਿਲ੍ਹਾ ਕਿਹੜਾ ਵੱਜਦਾ ਇਹ? ਜ਼ਿਲ੍ਹਾ ਕਿਹੜਾ?
ਨਾਰੋਵਾਲ।
ਨਾਰੋਵਾਲ। ਇਹਦੋਂ ਅਗਲਾ ਜ਼ਿਲ੍ਹਾ ਕਿਹੜਾ? ਲਾਹੌਰ ਵੱਜਦਾ। ਲਾਹੌਰ। ਉਧਰ ਸਿਆਲਕੋਟ ਦੂਰ ਆ ਉਹਦੇ।
ਜਿਹਨੇ ਨਾ ਹੋਰ ਨਹੀਂ ਦੇਖਿਆ ਤੇ ਨਹੀਂ।
ਇੱਕ ਹੈਗੀ ਆ ਪਾਕਿਸਤਾਨੀ, ਇੱਕ ਹੈਗੀ ਆ ਬਡਾਲੀ ਟਾਈਪ,
ਬਡਾਲੀ ਬਡਾਲੀ ਟਾਈਪ।
ਇੱਕ ਹੈਗੀ ਆ ਬਡਾਲੀ ਟਾਈਪ ਸਾਡੀ। ਤੇ ਹੁਣ ਮੁੱਦਾ ਐ ਅੜ ਗਿਆ, ਕਹਿੰਦੇ ਵੀ ਆ ਆ ਉੱਲੀ ਤਾਂ ਕਹਿੰਦਾ ਸਾਨੂੰ ਬਡਾਲੀ ਤੇ ਹੀ ਮਿਲ ਜੂਗੀ, ਜੁੱਤੀ ਆ ਮੈਨੂੰ ਜ਼ਿਆਦਾ ਸੋਹਣੀ ਲੱਗੀ।
ਨਾ ਨਹੀਂ, ਇੱਧਰ ਨਹੀਂ, ਬਹੁਤ ਸੋਹਣੀ ਲੱਗਦੀ
ਆਹਾ, ਤੇ ਇਹਦੇ ਚ ਥੋੜੇ ਕੁੱਕੂ ਕੁੱਕੂ ਘਾਂਗੜੇ ਜ਼ਿਆਦਾ ਹੈ।
ਆ ਚੀਜ਼ ਤਾਂ ਆਹੀ ਹੈ ਕਿ ਬੁੱਗਾ ਵਾਲੀ।
ਜੁੱਤੀ ਤਾਂ ਆਹੀ ਆ ਬਾਈ, ਜੁੱਤੀ ਤਾਂ ਆਹੀ ਆ।
ਹਾਂ, ਹੁਣ ਤੂੰ ਕੱਲਾ ਥੋੜਾ ਵੀ ਤੂੰ ਜੇ ਤੂੰ ਚਾਰ ਜਣੇ ਕਹਿ ਰਹੇ ਵੀ ਤੇਰੀ ਕੱਲੇ ਦੀ
ਆ, ਹੁਣ ਤੇ ਤੈਂ ਤੈਂ ਥੋੜੀ ਪਾਉਣੀ ਆ, ਪਾਉਣੀ ਆ ਤਾਂ ਮੈਂ ਆ ਨਾ, ਤੂੰ ਤਾਂ ਲੈ।
ਯਾਰ ਤੂੰ ਉਹ ਦੇ ਜਿਹੜੀ ਪਿੱਛੇ ਪਈ ਆ ਜੁੱਤੀ ਤੇਰੇ, ਉਹ ਥੱਲੇ ਦੇ।
ਮੈਂ ਤਾਂ ਜੱਤੀ ਨੂੰ ਦਿਖਾਇਆ ਰਾਤ ਨੂੰ ਵੀ ਆਹ ਲੈ ਤੂੰ ਇੱਥੇ ਤੇ ਨਾਲੇ ਆਏ ਟੰਗੜੀ ਵੀ ਸਰਕਾਰੀਆਂ ਆਏ ਮੋਢੇ 'ਤੇ ਰੱਖ ਕੇ
ਆਹ ਦੇਖ, ਆਹ ਪਾ ਕੇ ਆਹ ਪਾ ਜੁੱਤੀ।
ਐ ਤੇ
ਨਾਲੇ ਬਾਅਦ ਚੋਂ ਕਬੈਨਾਂ ਪਰ ਟੰਗਣੇ ਦੇ ਕੰਮ ਆਊਗੀ।
ਜੁੱਤੀ ਜੀ ਨਾ ਤੋੜ ਦੇਣਾ, ਰੁਪਈਆ ਹਜ਼ਾਰ ਲੈ ਲੈਣਾ ਫੀਤੀ ਤੋੜੀ ਦਾ ਹੀ।
ਇਹਦਾ
ਜਦ ਘਸ ਕੇ ਟੁੱਟ ਗਈ ਫਿਰ ਕਬੈਨਾਂ ਪਰ ਟੰਗਣੇ ਦੇ ਕੰਮ ਆਊਗੀ।
ਹਾਂ, ਆਹ ਵੀ ਗੱਲ ਪੱਕੀ।
ਵੀਰੇ, ਇਹਦੇ ਚ ਇੱਕ ਜਿਹੜਾ ਤੁਸੀਂ ਪਹਿਲਾਂ ਦਿੱਤਾ ਤਾਂ ਉਹ ਇੱਕ ਨੰਬਰ ਛੋਟਾ ਤਾਂ, ਉਹ ਥੋੜਾ ਟਾਈਟ ਜਿਹਾ ਲੱਗਿਆ ਮੜ ਗਿਆ। ਹੋਰ ਦੇਖ ਲਓ ਕੋਈ
ਕਿਹੜਾ ਟਾਈਟ ਲੱਗਿਆ? ਇਹ ਸਾਈਜ਼ ਪੂਰਾ ਨਹੀਂ ਇਹ ਸਾਈਜ਼ ਨਹੀਂ ਪੂਰਾ ਆਇਆ ਜੀ।
ਹੋਰ ਮਾਡਲ ਦਿਓ ਮੜ ਜਾ ਕੋਈ। ਦੋਏ ਪੈਰ ਦਿਓ।
ਦੋਏ ਪੈਰ ਦਿਓ ਬਾਈ।
ਪੰਜ ਸੌ ਰੁਪਇਆ ਕਢਾ ਕੇ ਲੈ ਕੇ ਜਾਈਏ।
ਛੋਟੀ ਬਾਤ ਸੀ ਕਹਿੰਦੇ ਵਿੱਚ
ਹੂੰ ਆਹ ਪੈਸੇ ਠੀਕ ਹੈ, ਦੂਆ ਪੈਸੇ
ਤਾਂ ਕਹਿੰਦੇ ਆ ਬਟਾਲੀ ਚ ਅਸੀਂ ਜੇ- ਮੈਂ ਕੱਲ ਨੂੰ ਤੇਰੀ ਫੋਟੋ ਖਿੱਚ ਮੰਗਾ ਕੇ ਜੁੱਤੀ ਜਿਹਦੇ ਕਾਪੀ ਕਰਨੀ ਦੇ ਆਉਣੀ ਉਹਨੂੰ।
ਉੱਥੇ?
ਹਾਂ।
ਉਹ ਨਹੀਂ ਮਹਿੰਗੀ ਪੈ ਜਾਣੀ ਉੱਥੇ।
ਕੋਈ ਨਹੀਂ ਪੈ ਜਾਣੀ।
ਕਢਾਈ ਵਾਲੇ ਬੰਦੇ ਦੁਬਈ ਤੇ ਲਿਆਉਂਦੇ ਆ ਉਹ।
ਹਜ਼ਾਰ ਦੀ ਹਜ਼ਾਰ ਰੁਪਏ ਦੀ ਇਹ।
ਇਹ
ਬਾਰਾਂ ਸੌ ਪੰਜਾਹ ਦੀ ਇੰਡੀਆ ਦੀ, ਪਾਕਿਸਤਾਨ ਦੇ ਪੈਂਤੀ ਸੌ ਦੀ।
ਪੈਂਤੀ ਸੌ ਲੱਗਣਾ ਇਕੱਠੇ, ਉਹ ਖਾਸੇ ਪੈਸੇ ਲੱਗ ਜਾਣੇ।
ਯਾਰ ਇਹਨਾਂ ਦੀ ਚੁੰਝ ਉੱਪਰ ਨੂੰ ਆ ਯਾਰ।
ਸਾਨੂੰ ਸਾਨੂੰ ਮਲਟੀਪਲਾਈ ਮੈਨੇਜ ਕਰ।
ਸਾਨੂੰ ਕਹੇ ਘਬਰਾਹਟ ਜੀ ਹੋ ਜਾਂਦੀ ਹੈ ਪਾਕਿਸਤਾਨ ਦਾ ਪੈਂਤੀ ਸੌ ਸੁਣ। ਬੈਠਣ ਦਾ ਦੇ ਔਨ ਟੇਬਲ ਹੋਣਾ ਜੇ ਜੈ ਜੈ।
ਨੋਟ ਵੀ ਹਜ਼ਾਰ ਹਜ਼ਾਰ ਤੇ ਛੋਟਾ ਨਹੀਂ ਹੈ ਕੋਈ ਵੀ।
ਪੰਜ ਹਜ਼ਾਰ ਦਾ ਨੋਟ ਸਭ ਤੋਂ ਬੜਾ ਬੜਾ ਇਹਨਾਂ ਦਾ।
ਇਹਨਾਂ ਦਾ ਤੂੰ ਦੇਖਿਆ ਮੈਨੂੰ ਪਤਾ।
ਨਾ, ਮੈਂ ਜਮਾਂ ਨਹੀਂ ਦੇਖਿਆ।
ਹਾਂਜੀ, ਉਧਰ ਦਿਖਾ।
ਕਹਿੰਦਾ ਲੰਗਰ ਗੱਲ ਤਾਂ ਸੁਣ, ਲੰਗਰ ਜਾ ਕੇ ਕਹਿੰਦਾ ਜੇ ਹੁਣ ਘੰਟਾ ਘੰਟਾ ਆਰਾਮ ਕਰਾ ਦਿੰਦੇ ਨਾ, ਕਹਿੰਦਾ ਉਹਨੇ।
ਕੇ ਕਾਹਤੇ
ਆਪਾਂ ਕਰਦੇ ਆ ਆਰਾਮ ਕਰਦੇ ਆ, ਹੁਣ ਆਪਾਂ ਵਿਹਲੇ ਹੀ ਆ।
ਕਾਹਤੇ ਆਰਾਮ ਕਰਨਾ ਹੈ?
ਆਰਾਮ ਕਰਨਾ।
ਚੱਲ ਹੁਣ ਮਾਰੋ।
ਮੇਰੀ ਗੱਲ ਸੁਣ, ਤੈਨੂੰ ਮੈਂ ਅੱਜ ਵੀ ਕਹਿ ਰਿਹਾ, ਕੁਛ ਲੈ ਜਾ ਘਰ ਵਾਸਤੇ, ਲੈ ਜਾ।
ਲੈ ਕੇ ਜਾਊਂਗਾ ਕੁੜਤਾ ਪਜਾਮਾ।
ਚਾਚੀ ਵਾਸਤੇ।
ਚਾਚੀ ਵਾਸਤੇ ਕੁੜਤਾ ਪਜਾਮਾ।
ਉਹ ਘਰ ਜਾ ਕੇ ਮੁੱਕਰਨਾ ਨਹੀਂ, ਮੈਂ ਹਜੇ ਵੀ ਤੈਨੂੰ ਕਹਿੰਦਾ ਲੈ ਜਾ, ਪੈਸੇ ਫੜ ਜੇ ਤੈਨੂੰ ਚਾਹੀਦੇ।
ਨਾ ਜਮਾਂ ਨਹੀਂ।
ਫੜ ਫੜ, ਪੰਜਾਹ ਪੰਜਾਹ ਦੇ ਦੋ ਫੜ। ਚਾਚੀ ਜੋਗੀ ਜੁੱਤੀ ਲੈ ਜਾ।
ਚਾਚੀ ਜੋਗੀ ਜੁੱਤੀ ਲੈ ਜਾ ਪੈਂਤੀ ਸੌ ਵਾਲੀ। ਵਿੱਚੇ ਬੋਲੀ ਜਾਂਦਾ।
ਬਾਈ ਦੇ ਲੋ, ਮੈਂ ਤਾਂ ਹੈਰਾਨ ਐ। ਅਮਨ, ਤੂੰ ਬਈ ਮੰਮੀ ਵਾਸਤੇ ਕੁਛ ਆਪਣੀ ਵਾਸਤੇ?
ਮੈਂ ਤਾਂ ਲੈ ਕੇ ਜਾਊਂਗਾ।
ਹਾਂ ਦੇ
ਯਾਰ ਬਾਈ ਨਹੀਂ ਸੀ।
ਮੰਮੀ ਕਹਿੰਦਾ ਚੱਲ, ਮੰਮੀ ਸਿਆਣੀ ਹੈ, ਮੰਮੀ ਨੇ ਕਹਿ ਕੇ ਭੇਜਿਆ ਵੀ ਨਾ ਤੂੰ।
ਮਾਰ ਗਈ ਵੀ ਉਹਦੀ।
ਉਹਦੀ ਮੰਮੀ ਉਹ ਮਾਰ ਗਈ। ਆ ਦੇਖੀ ਲਾ ਕੇ ਢਾਈ ਢਾਈ ਸੌ ਰੁਪਇਆ ਕਿਵੇਂ ਹੱਥ 'ਚ ਫੜੀਆਂ ਇਹ ਗੱਲ ਹੀ ਕਰਕੇ।
ਢਾਈ ਢਾਈ ਸੌ ਦੀ।
ਲੈ।
ਐ ਜੇ ਸੁਣੀ ਨਹੀਂ ਯਾਰ।
ਦੇਖ ਲੈ ਕੇ ਤਾਂ ਆਪਣੇ ਢਾਈ ਸੌ 'ਚ ਦੋ ਲੀਟਰ ਵਾਲੀਆਂ ਤਿੰਨ ਆ ਜਣੀਆਂ ਤੀਆਂ।
ਯਾਰ ਡੱਬੇ
ਬਾਈ ਨੂੰ ਮੁੜ ਕੇ ਆਈਏ ਬੀਬੀ ਜੀ ਕੱਟ ਲਾ ਦੁਬਾਰੇ।
ਇੰਨਾ ਇੰਨਾ ਮਹਿੰਗਾ ਨਹੀਂ ਹੈਗਾ।
ਹਲੇ ਸੋਚ ਵਿਚਾਰ ਕਰ ਲੈ, ਹੋਰ ਲਾ ਲਾ।
ਨਾ ਠੀਕ ਹੈ।
ਵੀਜ਼ਾ ਲਵਾ ਕੇ ਆਉਂਗਾ ਹੈਗਾ ਪਾਕਿਸਤਾਨ ਹਊਗਾ।
ਹੋਊਗਾ।
ਜੈਸਾ ਕਿ ਆ ਹੁਣ ਇਹਦੇ ਪ੍ਰਿੰਟ ਰੇਟ ਦਿਖਾਈ ਦੇਖ ਕਿੰਨਾ ਲਿਖਿਆ ਹੋਇਆ, ਅੜਤਾਲੀ ਰੁਪਏ ਲਿਖਿਆ ਹੋਇਆ।
ਢਾਈ ਸੌ ਦਾ ਸੌਦਾ ਮਾਰਿਆ ਪੰਜ ਬੋਸਕੀਆਂ ਦਾ।
ਹਾਂ।
ਚਾਰ ਦਾ।
ਹੁਣ
ਚਾਰ ਦਾ। ਚਾਰ ਬੋਸਕੀਆਂ।
ਗੱਲ ਸੁਣਨੀ ਹੈ ਅੱਗੇ ਤੁਹਾਡੀ ਮਰਜ਼ੀ ਹੈ।
ਨਹੀਂ ਕੋਈ ਗੱਲ।
ਸੌ ਡੇਢ ਸੌ ਬੰਦਾ ਆ ਰਿਹਾ, ਸੌ ਡੇਢ ਸੌ, ਯਕੀਨ ਮਰੋ ਡੇਢ ਲੱਖ ਰੁਪਈਆ ਇੱਕ ਦੁਕਾਨ ਦਾ ਕਿਰਾਇਆ ਦੇਣੇ ਆ, ਕਿਰਾਏ ਵੀ ਪੂਰੇ ਨਹੀਂ ਹੁੰਦੇ। ਇਹਦੇ ਵਿੱਚੋਂ ਮੈਂ ਇੱਕ ਸੌ ਰੁਪਈਆ ਕਮਾਣਾ ਹੈ, ਪੰਜ ਸੌ ਦਾ ਸੂਟ ਦਿਆਂਗਾ, ਉਹ ਮੇਰਾ ਹੱਕ ਨਹੀਂ ਹੈ? ਜੇ ਹੱਕ ਨਹੀਂ ਹੈ ਤੇ ਲੈ ਜਾਓ।
ਕਿੰਨੀ ਕੁ ਗੁੰਜਾਇਸ਼ ਹੈ? ਗੁੰਜਾਇਸ਼ ਕਿੰਨੀ ਕੁ ਹੋਰ?
ਛੇ ਸੌ ਰੁਪਈਆ ਹੋਰ ਦੇਣਾ, ਗੁੰਜਾਇਸ਼ ਕਰਕੇ ਵੀਰਾ।
ਇਹ ਤਾਂ ਫਿਕਸ ਰੇਟ।
ਇਹ ਚੌ ਚਾਰ ਸੌ ਰੁਪਈਆ ਮੈਨੂੰ ਬਚਣਾ, ਉਹ ਮੇਰਾ ਹੱਕ ਨਹੀਂ ਹੈ ਤੇ ਲੈ ਜਾਓ, ਅੱਗੇ ਤੁਹਾਡੀ ਮਰਜ਼ੀ। ਚਾਰ ਸੌ ਰੁਪਈਆ ਬਚਣਾ।
ਕਿਆ ਕਿਆ ਕਹਿੰਦਾ? ਬੋਸ਼ਕੀ।
ਬਸ ਕੀ ਬਸ, ਹੋਰ ਕੁਝ ਬਸ ਇੰਨੀ ਕਿ ਸਮਝ ਆਈ ਉਹ ਨਹੀਂ
ਪੰਜ ਸੌ ਦਾ ਦੇ।
ਪੰਜਾਹ ਪੰਜਾਹ ਦੇ ਦੋ ਹੈਗੇ।
ਮੈਂ ਤਾਂ ਖਾਲੀ ਹੋ ਗਿਆ।
ਕੱਢੋ ਫਿਰ, ਕੱਢੋ ਫਿਰ।
ਹਾਂ ਮਨ ਵੀਰਾ ਦੋ।
ਜੇ BARGAINING ਨਾ ਕਰੀਏ ਇੱਥੇ ਆ ਕੇ ਫਿਰ ਫਾਇਦਾ ਕਿਆ ਫਿਰ ਪਤੇ ਗੜੀਆਂ ਦਾ।
ਬੇਬੇ ਪਤੇ
ਤੂੰ ਇੱਧਰ ਦੀਆਂ ਗੱਲਾਂ ਕਰਦਾ ਤਾ, ਉਹ ਟਕਰਾ।
ਉਹ ਉੱਥੇ ਲੰਨਿਆ ਊਦ ਇਤਰ ਹੋਣ। ਓਏ ਈਤਰ ਵਾਲਾ ਹੈਗਾ ਉਰੇ? ਊਦ ਈਤਰ ਹੈਗੇ ਪਏ ਆ?
ਹਾਂ, ਦੇ ਦਿਆਂਗੇ ਇੱਧਰ ਵੀ। ਆਹੋ, ਮੈਂ ਤੁਹਾਨੂੰ ਸਾਡੇ ਕੋਲ ਵੀ, ਮੈਂ ਦੱਸਣਾ ਦੁਕਾਨ ਤੋਂ ਵੀਰਾ, ਪੰਜ ਸੌ ਪੰਜ ਸੌ ਦਾ ਨੋਟ ਦੇ।
ਇਤਰ ਲੈਣੇ ਆ ਮੈਂ। ਤੇ ਪੈਸੇ ਲਊਂਗਾ ਤੇ
ਨਹੀਂ ਤੇ ਇਹ ਵੀ ਰੱਖ ਲੈ, ਕੋਈ ਗੱਲ ਨਹੀਂ।
ਇੰਨਾ ਨਾ ਕਰ ਹੁਣ।
ਮੈਂ ਤੇਰੇ ਨਾਲ ਇੰਨਾ ਕਮਾ
ਢਾਈ ਸੌ ਰੁਪਏ ਘਟਾਇਆ ਜੀ, ਦੇ ਲਓ ਚਾਰ ਸੂਟਾਂ ਪਿੱਛੇ ਢਾਈ ਸੌ ਰੁਪਏ ਘਟਾਇਆ ਸਾਰਾ।
ਵੀਰ ਜੀ ਅੱਗੇ ਬੜਾ ਮੁਨਾਫਾ ਰੇਟ ਲਾਇਆ ਸਹੀ ਗੱਲ।
ਕੋਈ ਚਾਰ ਸੌ ਰੁਪਏ
ਠੀਕ ਹੈ, ਹੁਣ ਅਸੀਂ ਵੀ ਜਾ ਕੇ ਕਹਾਂਗੇ ਵੀ ਹਾਂ ਉੱਥੇ ਵੀਰ ਨੇ ਆਪਾਂ ਨੂੰ ਸੂਟ ਦਿੱਤੇ।
ਹੁਣ ਆ ਦੇਖੀ ਤੇਰੀ ਵੀਡੀਓ ਦੇਖ ਕੇ ਕਿੰਨੇ ਜਣੇ ਆ।
ਢਾਈ ਸੌ ਨਹੀਂ, ਇਹੋ ਹੀ ਦੋ ਸੌ ਰੁਪਈਆ ਮੈਨੂੰ ਬਚਿਆ, ਇਹੋ ਹੀ ਦੋ ਸੌ।
ਉਹ ਬਸ ਕਰਿਆ ਕਰ, ਦੋ ਸੌ ਰੁਪਏ ਬਚੇ ਇੱਥੇ।
ਪੰਜਾਹ ਪੰਜਾਹ ਹਜ਼ਾਰ ਦੇ ਬੰਦੇ ਬੈਠੇ ਨੇ ਜਨਾਬ।
ਯਾਰ ਮੈਂ ਇੱਥੇ ਨਾ ਤੁਹਾਡੀ ਮੈਂ ਵੀਡੀਓ ਦੇਖੀ ਸੀ,
ਉਹ ਚੱਲ ਯਾਰ ਹੁਣ ਬਾਈ ਅਸੀਂ ਰੁਕਦੇ ਨਹੀਂ ਹੁੰਦੇ ਫਿਰ।
ਇਹ ਫਿਰ ਅਸੀਂ ਰੁਕਦੇ ਨਹੀਂ ਹੁੰਦੇ।
ਹੁਣ ਛੱਡੀ ਜਾਈ ਯਾਰ, ਹੁਣ ਡੇਢ ਢਾਈ ਸੌ ਰੁਪਏ ਵਿੱਚ
ਤੂੰ ਸਾਡਾ ਚੈਨਲ ਨੋਟ ਕਰ ਲੈ, YouTube ਤੇ ਵੀਡੀਓ ਦੇਖਿਓ ਬਸ।
ਹੈਗਾ ਚਾਲੀ ਪੰਜਾਹ ਕੁ ਹਜ਼ਾਰ ਬੰਦਾ ਆਪਣੇ ਨਾਲ।
ਹਾਂ ਤੂੰ
ਕੋਈ ਦੋ ਸੌ ਹੋਰ ਦੇ ਛੱਡਦੇ ਨੇ, ਪੈਸੇ ਪੂਰੇ ਹੋ ਜਾਣੇ ਮੇਰੇ।
ਉਹ ਜਿਹੜਾ ਅਗਲਾ ਬਾਈ ਆਪਣਾ
ਜੇ ਤੂੰ ਜੇ ਨੇ ਜੇ ਬੋਸ਼ਕੀ
ਮੈਂ ਮੈਂ ਆਏ ਹੈਰਾਨ ਆ ਬਾਈ, ਛਾਤੀ ਵੱਧ ਹੋਈ ਜਾਂਦਾ।
ਜੇ ਜੇ ਤੂੰ ਸਾਨੂੰ ਐਂ ਦੇ ਦਿੰਦਾ ਨਾ, ਬੋਸ਼ਕੀ ਪਾਉਣ ਦਾ ਨਜ਼ਾਰਾ ਦੇਖੀ ਕਿੰਨਾ ਆਉਣਾ ਸੀ। ਐ ਚਾਚਾ ਜੀ, ਜੇ ਤੂੰ ਸਾਨੂੰ ਆਇਓ ਦੇ ਦਿੰਦਾ ਨਾ, ਬੋਸ਼ਕੀ ਪਾਉਣ ਦਾ ਨਜ਼ਾਰਾ ਦੇਖੀ ਕਿੰਨਾ ਆਉਣਾ।
ਨਾ ਨਾ ਦਵੇ, ਉਹ ਬੇਵਕੂਫ ਹੁੰਦਾ।
ਅਸੀਂ ਫਤਿਹਗੜ੍ਹ ਸਾਹਿਬ ਤੋਂ ਹੈ ਜੀ, ਖਾਸ ਖਾਸ
ਹਾਂਜੀ
ਕੋਈ ਚੀਜ਼ ਬਚ ਰਹੀ ਤਾਂ ਹੀ ਨਹੀਂ ਨਾ
ਫਤਿਹਗੜ੍ਹ ਸਾਹਿਬ ਤੋਂ ਅਸੀਂ।
ਹਾਂਜੀ,
ਬਚੇ।
ਤੁਸੀਂ ਤਾਂ ਸੁਣਿਆ ਹੋਣਾ ਫਤਿਹਗੜ੍ਹ ਸਾਹਿਬ ਦਾ ਨਾਮ, ਅਸੀਂ ਉੱਥੋਂ ਆਏ ਜੀ।
ਬੜਾ ਸੁਣਿਆ ਵੀ।
ਖਾਸ ਸਾਡਾ ਰੈਜ਼ੀਡੈਂਸੀ ਸਾਡੀ ਉੱਥੇ ਦੀ ਹੈ।
ਬੜੀ ਮਿਹਰਬਾਨੀ ਵੀਰ ਜੀ, ਬਹੁਤ ਸ਼ੁਕਰੀਆ।
ਜਿਹੜਾ ਜੀਟੀ ਰੋਡ ਆ ਵੱਡਾ ਹਾਈਵੇ ਜੀਟੀ ਰੋਡ,
ਹਾਂਜੀ ਹਾਂਜੀ, ਮੈਂ ਦੱਸਣਾ ਇਤਰ ਵਾਲਾ ਵੀ।
ਇਧਰ ਵਾਲਾ ਦੱਸ ਕਿੱਥੇ ਆ?
ਜੀਟੀ ਰੋਡ ਤੇ ਪਿੰਡ ਹੈ ਜੀ ਸਾਡਾ।
ਹਾਂ।
ਲਓ ਜੀ, ਦੋ ਚੀਜ਼ਾਂ ਹੋਰ। ਇਹਨਾਂ ਨੂੰ ਕੀ ਕਹਿੰਦੇ ਨੇ ਸ਼ਾਹ ਜੀ ਇਹਨਾਂ ਨੂੰ?
Dry fruit basket, basket tray.
Dry fruit basket. ਕਿਵੇਂ ਓਪਨ ਹੁੰਦੀ ਹੈ? ਸਾਨੂੰ ਖੋਲ ਕੇ ਓਪਨ ਕਰਕੇ ਦਿਖਾਓ ਇੱਕ ਵਾਰ ਇਹ।
ਲਓ ਪਾ
ਸਾਨੂੰ ਹੁਣ ਤਿੰਨ ਥ੍ਰੀ ਰੋ ਵਾਲੀ ਦਿੱਤੀ ਹੈ, ਫੋਰ ਵਾਲੀ ਦਿੱਤੀ ਹੈ?
ਥ੍ਰੀ ਥ੍ਰੀ ਵਾਲੀ, ਥ੍ਰੀ ਵਾਲੀ।
ਤੂੰ ਫੋਰ ਵਾਲੀ ਫੇਰ ਰੱਖ ਗਿਆ ਤੂੰ।
ਚਲੋ ਇੱਕ ਮੈਂ ਫੋਰ ਵਾਲੀ ਕਰ ਦਿਆਂ।
ਇੱਕ ਹੁਣ ਫੋਰ ਵਾਲੀ ਕਰ ਦੇ ਫਿਰ, ਐ ਇੱਕ ਇੱਕ ਖਾਨਾ ਪਕੌੜੀਆਂ ਦਾ ਪੈ ਜਾ ਕਰੂਗਾ।
ਲਓ ਪਾ
ਪੈਸੇ ਤੈਨੂੰ ਉਨੇ ਹੀ ਦੇਣੇ ਆ ਹੁਣ।
ਪੈਸੇ ਉਤਨੇ ਹੀ ਦਿਓ ਦੇ। ਤੁਸੀਂ ਖੁਸ਼ ਜਾਣਾ ਭਾਜੀ,
ਨਹੀਂ, ਵੀਰ ਨੇ ਬਹੁਤ ਮਾਣ, ਬਹੁਤ ਮਾਣ ਕੀਤਾ ਵੀਰ ਨੇ, ਬਹੁਤ ਮਾਣ ਕੀਤਾ। ਆ ਲਓ, ਅਸੀਂ ਪੈਸੇ ਕੱਟ ਲਓ।
ਤੁਸੀਂ ਖੁਸ਼ ਜਾਣਾ।
ਇਹ ਦੋ ਵਾਲੀ ਹੈ।
ਇਹ ਦੋ ਖਾਨੇ ਲਈ ਡੈਮੇਜ ਪੀਸ ਸਾਡੇ ਕੋਲ ਪਏ, ਡੈਮੇਜ ਪੀਸ ਹੈ।
ਅੱਛਾ ਠੀਕ ਹੈ, ਇਹ ਡੈਮੇਜ ਪੀਸ ਹੈ, ਦੋ ਵਾਲੇ ਦਿਖਾਓ। ਤਿੰਨ ਵਾਲਾ ਓਪਨ ਕਰਿਓ, ਤਿੰਨ ਵਾਲੀ।
ਆ ਤਿੰਨ ਵਾਲਾ ਹਾਂ, ਕੁਰਸੀ ਦੱਸ, ਛੋਟੀ ਕੁਰਸੀ।
ਇਹ ਤਿੰਨ ਵਾਲੀ ਹੈ, ਇਦਾਂ ਓਪਨ ਹੋ ਜਾਂਦੀ ਹੈ ਇਹ, ਇਸ ਤੋਂ ਬਾਅਦ ਐਵੇਂ ਨੇ ਬੰਦ ਹੋ ਜਾਂਦੀ।
ਆਜ ਦਾ ਚਕਲਾ ਵੇਲਣਾ ਬਾਣੇ ਦਾ, ਚਕਲਾ ਵੇਲਣੇ ਬਣ ਜਾਣਾ।
ਇਹਨੂੰ ਅੱਛਾ ਚੱਕਣਾ ਵੇਲਣਾ ਹੀ ਬਣ ਜਾਂਦਾ। ਇਹਨੂੰ ਪਾਣੀ ਪੂਣੀ ਚ ਧੋ ਦਈਏ, ਕੋਈ ਚੱਕਰ ਤਾਂ ਨਹੀਂ ਛੇਤੀ ਛੇਤੀ?
ਭਾਜੀ, ਜਿਸ ਤਰ੍ਹਾਂ ਮਰਜ਼ੀ ਵਾਸ਼ ਕਰੋ, ਕੋਈ ਮਸਲਾ ਨਹੀਂ।
ਅੱਛਾ, ਕੋਈ ਚੱਕਰ ਨਹੀਂ ਹੈਗਾ। ਠੀਕ ਹੈ, ਬਹੁਤ ਤਰ੍ਹਾਂ ਦੀਆਂ ਬਈ ਆਈਟਮਾਂ ਨੇ ਇੱਥੇ। ਪਹਿਲਾਂ ਤਾਂ ਪੁੱਛ ਲੈਂਦੇ ਆ ਪੱਚੀ ਸੌ, ਪਰ ਆਏ ਪੁੱਛਦੇ ਨਹੀਂ ਵੀ ਇੰਡੀਆ ਦਾ ਕਿ ਪਾਕਿਸਤਾਨ ਦਾ। ਹਾਂ, ਉਹੀ ਪੁੱਛ ਲਿਆ। ਸ਼ੁਕਰੀਆ ਜੀ, ਧੰਨਵਾਦ ਤੁਹਾਡਾ, ਮਿਲਾਂਗੇ ਫੇਰ ਜਲਦੀ।
ਮਿਹਰਬਾਨੀ।
ਪੰਜ ਹਜ਼ਾਰ ਤੇ ਆਇਆ ਤਾਂ ਵੀ ਕਿੰਨੇ ਨੋਟ ਆ ਗਏ ਤੁਹਾਡੇ।
ਤੇ ਮਾਰਕੀਟ ਤਕਰੀਬਨ ਕੁਝ ਕੁ ਦੁਕਾਨਾਂ ਹੀ ਨੇ ਹਲੇ, ਇੱਥੇ ਕੰਮ ਚੱਲਣ ਚੱਲੀ ਜਾਂਦਾ ਇੱਥੇ ਤੇ ਸਮਾਨ ਥੋੜਾ, ਪਰ ਜਣੀ ਰੇਟ 'ਚ ਬਹੁਤ ਮਹਿੰਗਾ। ਇਹ ਕਹਿੰਦੇ ਵੀ ਜਣੀ ਮਤਲਬ ਇਹ ਮਾਰਕੀਟ ਦੇ ਵਿੱਚ ਮਹਿੰਗਾ ਰੇਟ ਹੈ ਜ਼ਿਆਦਾ। ਇੱਥੋਂ ਬਾਹਰ ਨਿਕਲ ਜਾਂਗੇ ਕਿਸੇ ਹੋਰ ਬਾਜ਼ਾਰ 'ਚ, ਫਿਰ ਉੱਥੇ ਰੇਟ ਸਸਤੇ ਨੇ। ਹਲੇ ਕੰਮ ਚੱਲੀ ਜਾਂਦਾ, ਅੱਗੇ ਅੱਗੇ ਸ਼ਾਪ ਹੋਰ ਆ ਰਹੀਆਂ ਨੇ ਇੱਥੇ, ਟਾਈਮ ਲੱਗੂ ਜਣੀ ਇੱਥੇ। ਹਲੇ ਕੋਈ ਵੀ ਚੀਜ਼ ਆ ਇੱਥੇ ਜਣੀ ਟੈਕਸ ਟੁਕਸ ਪੈ ਕੇ ਕਾਫੀ ਮਹਿੰਗੀ ਹੋ ਜਾਂਦੀ, ਕਿਉਂਕਿ ਇੱਥੇ ਰੈਂਟ ਬਹੁਤ ਨੇ। ਕਹਿੰਦੇ ਸ਼ਾਪ ਦਾ ਰੈਂਟ ਬਹੁਤ ਆ, ਸਾਨੂੰ ਦੇਣਾ ਪੈਂਦਾ।
ਲੰਗਰ ਹਾਲ ਦੇ ਨਾਲ ਹੀ ਬਿਲਕੁਲ ਪਿਛਲੀ ਸਾਈਡ ਮਾਰਕੀਟ ਹੈ ਜੀ। ਮਾਰਕੀਟ ਘੁੰਮ ਆਏ, ਉੱਥੋਂ ਲਿਆਏ ਆ ਕਾਫੀ ਕੁਝ ਸਮਾਨ। ਦੇਖੋ ਬਾਕੀ ਯਾਦਾਂ ਨੇ ਹਨਾ ਇੱਥੇ ਦੀਆਂ, ਇੱਕ ਯਾਦਾਂ ਮਤਲਬ ਜੋ ਤਾਜ਼ਾ ਹੋ ਜਾਇਆ ਕਰਨਗੀਆਂ, ਜਿਵੇਂ ਇੱਥੋਂ ਕੁੜਤੇ ਪਜਾਮੇ ਲੈ ਕੇ ਚੱਲੇ ਆ ਤੇ ਹੋਰ ਘਰੇਲੂ ਇੱਕ ਬਾਕੀ ਪੰਜਾਬੀ ਜੁੱਤੀ ਲਈ ਹੈ, ਪੰਜਾਬੀ ਖੁੱਸਾ ਖੁੱਸਾ, ਹਾਂ ਬੜਾ ਸੋਹਣਾ। ਇੱਕ ਆ ਬੋਸਕੀ ਦਿਖਾਈ, ਕਿੰਨੀਆਂ ਬੋਸਕੀਆਂ? ਚਾਰ। ਚਾਰ ਬੋਸਕੀਆਂ, ਹਾਂ ਬਿਲਕੁਲ। ਤੇ ਜੋੜੇ ਇੱਥੇ, ਹਾਂ ਬਈ ਜੋੜੇ ਇੱਥੇ, ਤੇ ਇੱਥੋਂ ਜੋੜੇ ਮਤਲਬ ਲੈ ਕੇ ਉਧਰ ਘੁੰਮ ਸਕਦੇ ਜੀ। ਆ ਕੇ ਇੱਥੇ ਹੀ ਜੋੜੇ ਖੋਲਣੇ ਹੁੰਦੇ ਆ, ਨਹੀਂ ਫਿਰ ਵਧਾਉਣਗੇ ਬਹੁਤ ਇੱਥੇ। ਤੇ ਆ ਜੋੜੇ ਆਪਣੇ ਇੱਥੇ ਖੋਲ ਦੇਣੇ ਆ। ਤੇ ਅੱਗੇ ਹੁਣ
ਚਲੋ
ਫੇਰ ਨੰਗੇ ਪੈਰ ਤੇ ਆਜੋ ਚੱਲੀਏ ਹੁਣ ਆਪਾਂ ਉਧਰ ਬਾ- ਉਹ ਬਾਗ ਦੇਖਣਾ ਉਧਰ, ਖੇਤ ਦੇਖਣਾ ਬਾਬਾ ਜੀ ਦੇ।
ਪਾਣੀ ਪੀਏ ਘੁੱਟ ਘੁੱਟ। ਬਾਬਾ ਜੀ ਦੇ ਖੇਤ ਵੀ।